ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਆਪਣਾ ਅਗਲਾ ਭਾਗ ਆਧੁਨਿਕ ਕਾਵਿ ਦਾ ਅਗਲਾ ਰਾਈਟਰ, ਜਿਸ ਦਾ ਨਾਮ ਹੈ ਜੀ ਗਿਆਨੀ ਹੀਰਾ ਸਿੰਘ ਦਰਦ। ਇਹਨਾਂ ਦੀ ਥਿਊਰੀ ਅੱਜ ਡਿਸਕਸ ਕਰਾਂਗੇ। ਸਾਰੇ ਜਾਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਾਣੇ ਟਾਈਮ ਤੇ ਜੁਆਇਨ ਕਰ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ, ਜੇ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਫਿਰ ਆਪਾਂ ਸ਼ੁਰੂ ਕਰਾਂਗੇ ਜੀ ਅੱਜ ਦੀ ਕਲਾਸ। ਸਤਿ ਸ਼੍ਰੀ ਅਕਾਲ ਅਮਰਿੰਦਰ ਜੀ, ਸਤਿ ਸ਼੍ਰੀ ਅਕਾਲ ਕੀਤ ਜੀ, ਰਾਜਪ੍ਰੀਤ ਕੌਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ। ਕੋਈ ਗੱਲ ਨਹੀਂ ਜੀ, ਨਿਊ ਸਟੂਡੈਂਟ ਹੋ ਅਮਰਿੰਦਰ ਜੀ, welcome ਹੈ ਜੀ ਨਵੇਂ ਸਟੂਡੈਂਟਸ ਦਾ ਵੀ। ਹਾਂਜੀ, ਤਾਂ ਸਾਰਾ ਕੁਝ ਓਕੇ ਹੈ ਤਾਂ ਫਿਰ ਆਪਾਂ ਸ਼ੁਰੂ ਕਰੀਏ ਜੀ ਅੱਜ ਦੀ ਕਲਾਸ। ਓਕੇ।
ਹਾਂਜੀ, ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਣੇ ਹੀਰਾ ਸਿੰਘ ਦਰਦ ਦੇ ਜਨਮ ਬਾਰੇ। ਜਿਹੜਾ ਇਹਨਾਂ ਦਾ ਜਨਮ ਹੈ ਜੀ, ਉਹ ਹੋਇਆ 12 ਜਾਂ 17 ਫਰਵਰੀ 1887 ਜਾਂ 87 ਦੇ ਵਿੱਚ ਜਾਂ ਫਿਰ 30 ਸਤੰਬਰ 1889 ਈਸਵੀ ਦੇ ਵਿੱਚ। ਤਾਂ ਇਹ ਦੋਵੇਂ ਈਅਰ ਮਿਲਦੇ ਹਨ ਜੀ ਆਪਾਂ ਨੂੰ। ਤੇ ਉਹਨਾਂ ਦੀ ਜਿਹੜੀ ਮੌਤ ਹੈ ਜੀ, ਉਹ ਹੋਈ ਹੈ 22 ਜੂਨ 1965 ਈਸਵੀ ਦੇ ਵਿੱਚ। ਤੇ ਨੈਕਸਟ ਉਹਨਾਂ ਦੀ ਮੌਤ ਦਾ ਕਾਰਨ ਕੀ ਸੀ? ਉਹਨਾਂ ਨੂੰ ਅਧਰੰਗ ਦੀ ਬਿਮਾਰੀ ਹੋ ਗਈ ਸੀ। ਅੱਗੇ ਉਹਨਾਂ ਦੇ ਮਾਤਾ ਜੀ ਦਾ ਨਾਮ ਹੈ ਕਰਤਾਰ ਕੌਰ ਤੇ ਪਿਤਾ ਉਹਨਾਂ ਦੇ ਹਰੀ ਸਿੰਘ ਨਿਰੰਕਾਰੀ ਜੀ। ਤੇ ਪਿੰਡ ਉਹਨਾਂ ਦਾ ਘਗਰੋਟ ਰਾਵਲਪਿੰਡੀ ਦੇ ਵਿੱਚ ਹੈ। ਤੇ ਧਰਮ ਉਹਨਾਂ ਨੇ ਹਿੰਦੂ ਬ੍ਰਾਹਮਣ, ਬਾਅਦ ਵਿੱਚ ਸਿੱਖ ਧਰਮ ਅਪਣਾ ਲਿਆ। ਵੀ ਪਹਿਲਾਂ ਕੀ ਉਹ ਹਿੰਦੂ ਬ੍ਰਾਹਮਣ ਪਰਿਵਾਰ ਤੋਂ ਸਨ, ਪਰ ਬਾਅਦ ਦੇ ਵਿੱਚ ਆ ਕੇ ਉਹਨਾਂ ਨੇ ਸਿੱਖ ਧਰਮ ਅਪਣਾ ਲਿਆ। ਉਸ ਤੋਂ ਅੱਗੇ ਆਪਾਂ ਦੇਖਦੇ ਹਾਂ ਉਹਨਾਂ ਦਾ ਜਿਹੜਾ ਕਿੱਤਾ ਹੈ ਉਹ ਕਿਹੜਾ ਹੈ। ਤਾਂ ਉਹ ਕਵੀ ਵੀ ਰਹੇ, ਅਧਿਆਪਕ ਤੇ ਪੱਤਰਕਾਰ। ਉਹਨਾਂ ਨੇ ਇਹ ਤਿੰਨ ਕਿੱਤੇ ਅਪਣਾਏ। ਨੈਕਸਟ ਉਹਨਾਂ ਦੀ ਪ੍ਰਵਿਰਤੀ ਹੈ ਜੀ ਪ੍ਰਗਤੀਵਾਦੀ, ਮਾਰਕਸਵਾਦੀ, ਰਾਸ਼ਟਰਵਾਦੀ ਤੇ ਰਾਜਸੀ। ਤਾਂ ਇਹ ਪ੍ਰਵਿਰਤੀਆਂ ਉਹਨਾਂ ਦੀਆਂ ਰਹੀਆਂ। ਨੈਕਸਟ ਉਹਨਾਂ ਦੀ ਵਿਧਾ ਹੈ ਜੀ ਕਵਿਤਾ, ਕਹਾਣੀ, ਸਫ਼ਰਨਾਮਾ, ਵਾਰਤਕ, ਜੀਵਨੀ, ਆਲੋਚਨਾ ਤੇ ਨਿਬੰਧ। ਭਾਵ ਕਿ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਕਵਿਤਾ ਲਿਖੀ, ਕਹਾਣੀਆਂ ਲਿਖੀਆਂ, ਸਫ਼ਰਨਾਮਾ ਲਿਖਿਆ, ਵਾਰਤਕ ਲਿਖੀ, ਜੀਵਨੀ, ਆਲੋਚਨਾ ਤੇ ਨਿਬੰਧ, ਇਹ ਸਾਰੀਆਂ ਵਿਧਾਵਾਂ ਤੇ ਉਹਨਾਂ ਨੇ ਕੰਮ ਕੀਤਾ। ਅੱਗੇ ਉਹਨਾਂ ਦੀ ਪਹਿਲੀ ਰਚਨਾ ਹੈ ਜਿਹੜੀ 1919 ਦੇ ਵਿੱਚ ਦਸ਼ਮੇਸ਼ ਦੀ ਫੋਟੋ ਹੈ ਜਿਹੜੀ ਅੰਮ੍ਰਿਤਸਰ ਵਿੱਚ ਹੋਏ ਕਾਨਫਰੰਸ ਦੇ ਸਮਾਗਮ ਵਿੱਚ ਪੜ੍ਹੀ ਗਈ। ਤੇ 1917 ਜਾਂ 1919 ਦੇ ਵਿੱਚ ਤੈਂ ਕੀ ਦਰਦ ਨਾ ਆਇਆ। ਤਾਂ ਇਹਨਾਂ ਦੀ ਜਿਹੜੀ ਪਹਿਲੀ ਰਚਨਾ ਹੈ ਉਹ 1919 ਦੇ ਵਿੱਚ ਜਿਹੜੀ ਕਾਂਗਰਸ ਦਾ ਸਮਾਗਮ ਹੋਇਆ ਸੀ, ਉਦੋਂ ਉਹਨਾਂ ਨੇ ਉੱਥੇ ਕਵਿਤਾ ਪੜ੍ਹੀ ਸੀ ਦਸ਼ਮੇਸ਼ ਦੀ ਫੋਟੋ, ਅੰਮ੍ਰਿਤਸਰ ਦੇ ਵਿੱਚ ਸੀ ਇਹ ਕਾਨਫਰੰਸ। ਉਸ ਤੋਂ ਬਾਅਦ 1917 ਜਾਂ ਫਿਰ 1919 ਦੇ ਵਿੱਚ ਹੀ ਤੈਂ ਕੀ ਦਰਦ ਨਾ ਆਇਆ। ਤਾਂ ਇਹ ਦੋ ਜਿਹੜੀਆਂ ਰਚਨਾਵਾਂ ਨੇ, ਇਹਨਾਂ ਨੂੰ ਉਹਨਾਂ ਦੀ ਪਹਿਲੀ ਰਚਨਾ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਪਹਿਲੀ ਰਚਨਾ ਦੀ ਵਿਧਾ ਕੀ ਹੈ? ਕਵਿਤਾ। ਭਾਵ ਉਹਨਾਂ ਨੇ ਜਿਹੜੀ ਦਸ਼ਮੇਸ਼ ਦੀ ਫੋਟੋ ਹੈ ਤੇ ਤੈਂ ਕੀ ਦਰਦ ਨਾ ਆਇਆ ਹੈ, ਕਵਿਤਾ ਰੂਪ ਦੇ ਵਿੱਚ ਗਾਇਨ ਕੀਤਾ। ਉਸ ਤੋਂ ਅੱਗੇ ਉਹਨਾਂ ਦੀ ਪਹਿਲੀ ਕਹਾਣੀ ਸੀ ਜੀ 1926 ਦੇ ਵਿੱਚ ਸ਼ਹੀਦੀ ਅਮਾਨਤ। ਠੀਕ ਹੈ, ਸ਼ਹੀਦ ਦੀ ਅਮਾਨਤ ਕਹਿ ਲਓ ਜਾਂ ਸ਼ਹੀਦੀ ਅਮਾਨਤ ਕਹਿ ਲਓ, ਤਾਂ ਇਹ ਉਹਨਾਂ ਦੀ ਕਹਾਣੀ ਸੀ ਪਹਿਲੀ। ਤੇ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਰਿਹਾ ਜੀ 1919 ਦੇ ਵਿੱਚ ਦਰਦ ਸੁਨੇਹੇ ਤੇ 1912 ਦੇ ਵਿੱਚ ਉਪਕਾਰਾਂ ਦੀ ਵਣਗੀ। ਤਾਂ ਇਹ ਦੋ ਮੰਨੇ ਜਾਂਦੇ ਆ ਵੀ ਪਹਿਲਾ ਕਾਵਿ ਸੰਗ੍ਰਹਿ ਜਾਂ ਤਾਂ 1919 ਦੇ ਵਿੱਚ ਦਰਦ ਸੁਨੇਹੇ ਤੇ 1912 ਦੇ ਵਿੱਚ ਉਪਕਾਰਾਂ ਦੀ ਵਣਗੀ। ਤਾਂ ਪ੍ਰੀਤ ਭੱਟੀ ਜੀ, ਸਤਿ ਸ਼੍ਰੀ ਅਕਾਲ। ਤਾਂ ਇਹ ਉਹਨਾਂ ਦੀ ਕਹਿ ਲਓ ਪਹਿਲਾ ਕਾਵਿ ਸੰਗ੍ਰਹਿ ਮੰਨਿਆ ਜਾਂਦਾ ਹੈ। ਅੱਗੇ ਗੱਲ ਕਰਦੇ ਹਾਂ, ਉਹਨਾਂ ਦਾ ਜਿਹੜਾ ਆਖਰੀ ਕਾਵਿ ਸੰਗ੍ਰਹਿ ਹੈ ਜੀ, ਉਹ ਹੈ 1954 ਦੇ ਵਿੱਚ ਚੋਣਵੇਂ ਦਰਦ ਸੁਨੇਹੇ। ਤੇ ਨੈਕਸਟ ਉਹਨਾਂ ਦੀ ਭਾਸ਼ਾ ਦਾ ਜਿਹੜਾ ਅਧਿਐਨ ਹੈ ਉਹ ਹਿੰਦੀ, ਉਰਦੂ, ਫਾਰਸੀ ਤੇ ਅੰਗਰੇਜ਼ੀ ਦਾ ਕੀਤਾ। ਭਾਵ ਹੀਰਾ ਸਿੰਘ ਜੀ ਨੇ ਹਿੰਦੀ, ਉਰਦੂ, ਫਾਰਸੀ ਤੇ ਅੰਗਰੇਜ਼ੀ ਦਾ ਕਹਿ ਲਓ ਇਹ ਸਾਰੀਆਂ ਭਾਸ਼ਾਵਾਂ ਉਹਨਾਂ ਨੇ ਸਿੱਖੀਆਂ, ਉਹਨਾਂ ਨੂੰ ਆਉਂਦੀਆਂ ਸੀ, ਇਹਨਾਂ ਭਾਸ਼ਾਵਾਂ ਦਾ ਉਹਨਾਂ ਨੇ ਅਧਿਐਨ ਕੀਤਾ ਤੇ ਉਹਨਾਂ ਦਾ ਪਹਿਲਾ ਉਪਨਾਮ ਸੀ ਦੁਖੀਆ ਵਰਤਿਆ। ਸਭ ਤੋਂ ਪਹਿਲਾਂ ਜਦੋਂ ਉਹਨਾਂ ਨੇ ਰਚਨਾਵਾਂ ਲਿਖਣੀਆਂ ਸ਼ੁਰੂ ਕੀਤੀਆਂ ਤਾਂ ਉਹਨਾਂ ਨੇ ਦੁਖੀਆ ਜਿਹੜਾ ਹੈ ਉਪਨਾਮ ਆਪਦੇ ਲਈ ਵਰਤਿਆ। ਉਸ ਤੋਂ ਬਾਅਦ ਦਰਦ ਉਪਨਾਮ ਵਰਤਿਆ। ਪਹਿਲਾ ਉਹਨਾਂ ਦਾ ਦੁਖੀਆ ਸੀ, ਫਿਰ ਉਸ ਤੋਂ ਬਾਅਦ ਦਰਦ ਰਿਹਾ। 1922 ਦੇ ਵਿੱਚ ਧੁੰਮ ਪੈ ਗਈ ਤੇਰੇ ਨਾਮ ਦੀ ਕਵਿਤਾ ਦੇ ਵਿੱਚ। ਤਾਂ ਪਹਿਲਾਂ ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਸੀ ਉਹਨਾਂ ਦੇ ਵਿੱਚ ਉਹਨਾਂ ਨੇ ਦੁਖੀਆ ਉਪਨਾਮ ਵਰਤਿਆ। ਉਸ ਤੋਂ ਬਾਅਦ 1922 ਦੇ ਵਿੱਚ ਜਿਹੜੀ ਉਹਨਾਂ ਦੀ ਰਚਨਾ ਆਈ ਧੁੰਮ ਪੈ ਗਈ ਤੇਰੇ ਨਾਮ ਦੀ, ਤਾਂ ਇਸ ਕਵਿਤਾ ਤੋਂ ਉਹਨਾਂ ਨੇ ਆਪਣਾ ਜਿਹੜਾ ਤਖੱਲਸ ਹੈ, ਜਿਹੜਾ ਉਪਨਾਮ ਹੈ, ਉਹ ਦਰਦ ਵਰਤਣਾ ਸ਼ੁਰੂ ਕਰ ਦਿੱਤਾ ਜਾਂ ਦਰਦ ਲਿਖਣਾ ਸ਼ੁਰੂ ਕੀਤਾ ਆਪਦਾ ਉਪਨਾਮ। ਨੈਕਸਟ ਆਪਾਂ ਦੇਖਦੇ ਹਾਂ ਵੀ ਉਹਨਾਂ ਨੇ ਅਖਬਾਰ ਕੱਢਿਆ ਤਾਂ 1920 ਦੇ ਵਿੱਚ ਦੈਨਿਕ ਅਕਾਲੀ ਅਖਬਾਰ ਦੀ ਉਹਨਾਂ ਨੇ ਸੰਪਾਦਨਾ ਕੀਤੀ। ਉਸ ਤੋਂ ਬਾਅਦ ਪੱਤਰਿਕਾ ਆਰੰਭ ਕੀਤੀ 1924 ਦੇ ਵਿੱਚ ਮਾਸਿਕ ਪੱਤਰ ਫੁਲਵਾੜੀ ਤੋਂ। ਨੈਕਸਟ ਹੈ ਅਖਬਾਰਾਂ ਦੇ ਵਿੱਚ ਕੰਮ ਕੀਤਾ, ਕੌਮੀ ਦਰਦ, ਅਕਾਲੀ, ਦੇਸ਼ ਭਗਤ, ਲਾਲ ਸੇਵਾ, ਖਾਲਸਾ ਸੇਵਕ, ਖਾਲਸਾ ਪ੍ਰਦੇਸੀ, ਨਵਾਂ ਯੁੱਗ। ਤਾਂ ਇਹ ਸਾਰੇ ਅਖਬਾਰ ਨੇ ਜਿਨ੍ਹਾਂ ਦੇ ਵਿੱਚ ਹੀਰਾ ਸਿੰਘ ਦਰਦ ਨੇ ਕੰਮ ਕੀਤਾ। ਉਸ ਤੋਂ ਬਾਅਦ ਉਹਨਾਂ ਦੀਆਂ ਕਵਿਤਾਵਾਂ ਦੇ ਵਿਸ਼ੇ, ਤਾਂ ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਦੀ ਵਿਸ਼ਿਆਂ ਦੀ ਵੰਡ ਹੈ ਉਹ ਪੰਜ ਦੌਰਾਂ ਦੇ ਵਿੱਚ ਕੀਤੀ ਜਾਂਦੀ ਹੈ, ਵੀ ਭਾਵ ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਨੇ ਪੰਜ ਦੌਰ ਦੇ ਵਿਸ਼ਿਆਂ ਨੂੰ ਪੇਸ਼ ਕਰਦੀਆਂ ਨੇ। ਅੱਗੇ ਲਹਿਰ ਉਹਨਾਂ ਦੀ ਸੀ 1942 ਦੇ ਵਿੱਚ ਭਾਰਤ ਛੱਡੋ ਲਹਿਰ ਦੇ ਵਿੱਚ ਹਿੱਸਾ ਲਿਆ। 1942 ਦੇ ਵਿੱਚ ਭਾਰਤ ਛੱਡੋ ਲਹਿਰ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ। ਉਹਨਾਂ ਨੇ ਕਵਿਤਾ ਰਾਹੀਂ ਵੰਗਾਰਿਆ ਭਾਈ ਵੀਰ ਸਿੰਘ ਤੇ ਮੋਹਨ ਸਿੰਘ ਨੂੰ। ਤਾਂ ਇਹ ਵੀ ਦੇਖਣ ਦੇ ਵਿੱਚ ਆਉਂਦਾ ਹੈ ਵੀ ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਭਾਈ ਵੀਰ ਸਿੰਘ ਤੇ ਮੋਹਨ ਸਿੰਘ ਨੂੰ ਵੰਗਾਰਿਆ ਹੈ। ਕਵਿਤਾ ਦੇ ਮੁੱਖ ਵਿਸ਼ੇ ਧਾਰਮਿਕ ਤੇ ਦੇਸ਼ ਭਗਤੀ। ਤਾਂ ਉਹਨਾਂ ਦੀਆਂ ਕਵਿਤਾਵਾਂ ਦੇ ਮੁੱਖ ਵਿਸ਼ੇ ਰਹੇ ਧਾਰਮਿਕ ਤੇ ਦੇਸ਼ ਭਗਤੀ। ਉਸ ਤੋਂ ਅੱਗੇ ਭਾਰੂ ਪ੍ਰਵਿਰਤੀ ਸੀ ਉਹਨਾਂ ਦੇ ਉੱਪਰ ਮਾਰਕਸਵਾਦ ਦਾ ਪ੍ਰਭਾਵ। ਉਹਨਾਂ ਦੀਆਂ ਰਚਨਾਵਾਂ ਦੇ ਉੱਪਰ ਸਭ ਤੋਂ ਵੱਧ ਪ੍ਰਭਾਵ ਮਾਰਕਸਵਾਦ ਦਾ ਰਿਹਾ। ਉਸ ਤੋਂ ਬਾਅਦ ਉਹਨਾਂ ਨੂੰ ਸਨਮਾਨ ਮਿਲੇ 1961 ਦੇ ਵਿੱਚ ਸ਼੍ਰੋਮਣੀ ਸਾਹਿਤਕਾਰ ਦਾ ਸਨਮਾਨ ਪੰਜਾਬ ਸਰਕਾਰ ਵੱਲੋਂ ਮਿਲਿਆ। ਫਿਰ ਹੈ ਜੀ ਉਹਨਾਂ ਦਾ ਦੌਰ ਦੂਜਾ ਤੇ ਸਦੀ ਉਹਨਾਂ ਦੀ 19ਵੀਂ ਤੇ 20ਵੀਂ। ਤਾਂ ਇਹ ਦੌਰ ਉਹਨਾਂ ਦਾ ਦੂਜਾ, ਭਾਵ ਕਿ ਜਿਹੜੇ ਹੀਰਾ ਸਿੰਘ ਦਰਦ ਆ ਉਹ ਦੂਜੇ ਦੌਰ ਦੇ ਕਵੀ ਮੰਨੇ ਜਾਂਦੇ ਹਨ ਤੇ ਉਹਨਾਂ ਦੀ ਸਦੀ ਹੈ ਜੀ 19ਵੀਂ ਤੇ 20ਵੀਂ। ਤਾਂ ਇੱਥੋਂ ਤੱਕ ਤਾਂ ਗੱਲ ਹੋ ਗਈ ਜੀ ਉਹਨਾਂ ਦਾ ਦੌਰ ਤੇ ਸਦੀ ਤੇ ਬੇਸਿਕ ਉਹਨਾਂ ਦੀ ਜਾਣਕਾਰੀ। ਅੱਗੇ ਦੇਖਦੇ ਹਾਂ ਉਹਨਾਂ ਦੇ ਜੀਵਨ ਦੀਆਂ ਕੁਝ ਹੋਰ ਗੱਲਾਂ। ਮੁੱਢਲੀ ਸਿੱਖਿਆ ਈਸਾਈ ਮਿਸ਼ਨ ਸਕੂਲ ਰਾਵਲਪਿੰਡੀ ਤੋਂ ਪ੍ਰਾਪਤ ਕੀਤੀ ਤੇ 10ਵੀਂ ਤੇ ਗਿਆਨੀ ਦੀ ਪ੍ਰੀਖਿਆ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਕੀਤੀ। ਉਸ ਤੋਂ ਬਾਅਦ ਆਪ ਅਧਿਆਪਕ ਸਿੰਘ ਸਭਾ ਸਕੂਲ ਚੱਕ ਨੰਬਰ 73 ਜੇਬੀ ਵਿੱਚ ਰਹੇ। ਉਹਨਾਂ ਨੇ ਅਧਿਆਪਕ ਦਾ ਜਿਹੜਾ ਕੰਮ ਹੈ ਉਹ ਸਿੰਘ ਸਭਾ ਸਕੂਲ ਚੱਕ ਨੰਬਰ 73 ਜੇਬੀ ਦੇ ਵਿੱਚ ਕੀਤਾ। ਫਿਰ 1907 ਦੇ ਵਿੱਚ ਆਪ ਨੇ ਮਕਾਮੀ ਨਗਰ ਕਮੇਟੀ ਦੇ ਵਿੱਚ ਚੁੰਗੀ ਕਲਰਕ ਦੀ ਨੌਕਰੀ ਕੀਤੀ। 1907 ਦੇ ਵਿੱਚ ਮਕਾਮੀ ਨਗਰ ਕਮੇਟੀ ਦੇ ਵਿੱਚ ਉਹਨਾਂ ਨੇ ਚੁੰਗੀ ਕਰਦੀ ਜਿਹੜੀ ਹੈ ਕਲਰਕ, ਉੱਥੇ ਚੁੰਗੀ ਕਰਦੀ ਜਿਹੜੀ ਹੈ ਕਲਰਕ ਦੀ ਜੌਬ ਤੇ ਵੀ ਇਹਨਾਂ ਨੇ ਕੰਮ ਕੀਤਾ। ਠੀਕ ਹੈ ਜੀ। ਤੇ ਅੱਗੇ ਦੇਖਦੇ ਹਾਂ, ਫਿਰ 1907 ਦੇ ਵਿੱਚ ਆਪ ਨੇ ਸਾਹਿਤਿਕ ਤੇ ਪੱਤਰਕਾਰੀ ਜੀਵਨ ਦੀ ਸ਼ੁਰੂਆਤ ਕੀਤੀ। 1907 ਦੇ ਵਿੱਚ ਸਾਹਿਤਿਕ ਜੀਵਨ ਤੇ ਪੱਤਰਕਾਰੀ ਦੀ ਸ਼ੁਰੂਆਤ ਕੀਤੀ। 1908 ਤੋਂ 1919 ਤੱਕ ਵੱਖ-ਵੱਖ ਸਕੂਲਾਂ ਵਿੱਚ ਅਧਿਆਪਕ ਰਹੇ। ਭਾਵ 1908 ਤੋਂ ਲੈ ਕੇ 1919 ਤੱਕ ਉਹਨਾਂ ਨੇ ਅਧਿਆਪਕ ਦਾ ਕਿੱਤਾ ਅਪਣਾਇਆ ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਅਧਿਆਪਨ ਦਾ ਕੰਮ ਕੀਤਾ। ਉਸ ਤੋਂ ਅੱਗੇ ਆਉਂਦਾ ਵੀ 1915 ਵਿੱਚ ਕਾਮਾਗਾਟਾ ਮਾਰੂ ਦੇ ਮੁਸਾਫਰਾਂ ਦੀ ਸ਼ਹੀਦੀ ਕਾਰਨ ਆਪਨੇ ਸਕੂਲ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਪ੍ਰਬੰਧ ਕੀਤਾ। ਇਸ ਲਈ ਆਪ ਨੂੰ ਜੇਲ੍ਹ ਵੀ ਜਾਣਾ ਪਿਆ। ਤਾਂ ਸਾਨੂੰ ਪਤਾ ਵੀ ਕਾਮਾਗਾਟਾ ਮਾਰੂ ਜਹਾਜ਼ ਵਾਲੀ ਜਿਹੜੀ ਘਟਨਾ ਹੈ ਉਹ ਵਾਪਰੀ ਸੀ, ਤਾਂ ਸਾਡੇ ਕਈ ਮੁਸਾਫਰ ਉਹਨਾਂ ਦੇ ਵਿੱਚ ਸ਼ਹੀਦ ਹੋਏ। ਤਾਂ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਉੱਥੇ ਕਹਿ ਲਓ ਸਕੂਲ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰਖਵਾਇਆ, ਭੋਗ ਪਾਏ। ਪਰ ਇਸ ਦੇ ਲਈ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ, ਕਿਉਂਕਿ ਉਦੋਂ ਇਹ ਚੀਜ਼ਾਂ ਅਲਾਊਡ ਨਹੀਂ ਸਨ। ਤਾਂ ਅੱਗੇ ਆਪਾਂ ਦੇਖਦੇ ਹਾਂ, 1930 ਤੱਕ ਫੁਲਵਾੜੀ ਪੱਤਰ ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੋਇਆ 1930 ਤੱਕ। ਉਸ ਤੋਂ ਉਪਰੰਤ ਲਾਹੌਰ ਤੋਂ ਪ੍ਰਕਾਸ਼ਿਤ ਹੋਇਆ। ਫਿਰ ਫੁਲਵਾੜੀ ਪੱਤਰ ਕਾਵਿ ਤੇ ਵਾਰਤਕ ਸੰਗ੍ਰਹਿ ਹੈ। ਜਿਹੜਾ ਇਹਨਾਂ ਦਾ ਫੁਲਵਾੜੀ ਪੱਤਰ ਹੈ, ਉਹਦੇ ਵਿੱਚ ਕਵਿਤਾ ਵਾਰਤਕ ਦੋਨੋਂ ਹੀ ਪ੍ਰਕਾਸ਼ਿਤ ਹੁੰਦੀਆਂ ਸਨ। ਫਿਰ ਆਉਂਦਾ ਜੀ ਅੱਗੇ 1925-26 ਦੇ ਵਿੱਚ ਆਪਨੇ ਮੁਸ਼ਤਾਕ ਚਾਤ੍ਰਿਕ ਤੇ ਮੌਲਾ ਬਖਸ਼ ਕੁਸ਼ਤਾ ਨਾਲ ਮਿਲ ਕੇ ਪੰਜਾਬੀ ਸਭਾ ਦੀ ਨੀਂਹ ਰੱਖੀ। ਤਾਂ 1925-26 ਦੀ ਗੱਲ ਹੈ ਜਦੋਂ ਇਹਨਾਂ ਨੇ ਮੁਸ਼ਤਾਕ ਧਨੀ ਰਾਮ ਚਾਤ੍ਰਿਕ ਤੇ ਮੌਲਾ ਬਖਸ਼ ਕੁਸ਼ਤਾ ਦੇ ਨਾਲ ਮਿਲ ਕੇ ਪੰਜਾਬੀ ਸਭਾ ਦੀ ਨੀਂਹ ਰੱਖੀ। ਫਿਰ ਆਪਨੇ ਸਿੱਖ ਲੀਗ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਾਂਗਰਸ ਪਾਰਟੀ ਦੇ ਸਰਬ ਹਿੰਦ ਕਾਂਗਰਸ ਕਮੇਟੀ ਦੇ ਵਿੱਚ ਕੰਮ ਕੀਤਾ। ਉਸ ਤੋਂ ਅੱਗੇ ਆਪ ਪੰਜਾਬੀ ਸਾਹਿਤ ਅਕਾਦਮੀ ਦੇ ਮੀਤ ਪ੍ਰਧਾਨ ਵੀ ਰਹੇ। ਤੇ ਜਿਹੜੀ ਪੰਜਾਬੀ ਸਾਹਿਤ ਅਕਾਦਮੀ ਹੈ, ਜਿਹੜੀ ਆਪਾਂ ਨੂੰ ਕਹਿ ਲਓ ਰਾਈਟਰਾਂ ਨੂੰ ਸਨਮਾਨ ਦਿੰਦੀ ਹੈ, ਅਵਾਰਡ ਦਿੰਦੀ ਹੈ, ਤੇ ਉਸ ਅਕਾਦਮੀ ਦੇ ਇਹ ਮੀਤ ਪ੍ਰਧਾਨ ਵਜੋਂ ਵੀ ਇਹਨਾਂ ਨੇ ਕਾਫੀ ਸਮਾਂ ਹੈ ਜਿਹੜਾ ਉਹ ਕੰਮ ਕੀਤਾ। ਇੱਕ ਮਿੰਟ ਰੁਕਣਾ ਜੀ।
ਹਾਂਜੀ, ਤਾਂ ਨੈਕਸਟ ਉਹਨਾਂ ਨੇ ਆਪਾਂ ਦੇਖਿਆ ਵੀ ਉਹਨਾਂ ਨੇ ਆਪ ਨੇ ਅੰਗਰੇਜ਼ਾਂ ਦੁਆਰਾ ਢਾਹ ਦਿੱਤੀ ਗਈ ਗੁਰਦੁਆਰਾ ਰਕਾਬਗੰਜ ਦੀ ਦੀਵਾਰ ਦੇ ਲਈ ਬਹਾਲੀ ਦੇ ਲਈ ਅੰਦੋਲਨ ਦੇ ਵਿੱਚ ਭਾਗ ਲਿਆ। ਵੀ ਜਿਹੜੀ ਅੰਗਰੇਜ਼ਾਂ ਦੁਆਰਾ ਗੁਰਦੁਆਰਾ ਰਕਾਬਗੰਜ ਦੀ ਦੀਵਾਰ ਹੈ ਉਹ ਢਾਹ ਦਿੱਤੀ ਗਈ ਸੀ, ਉਹਨੂੰ ਬਹਾਲ ਕਰਨ ਦੇ ਲਈ ਅੰਦੋਲਨ ਦੇ ਵਿੱਚ ਭਾਗ ਲਿਆ। ਉਸ ਤੋਂ ਬਾਅਦ ਆਪ ਦੀਆਂ ਆਰੰਭਕ ਕਵਿਤਾਵਾਂ ਦੇ ਵਿੱਚ ਦੇਸ਼ ਭਗਤੀ ਤੇ ਕੌਮੀ ਜਜ਼ਬੇ ਦੀ ਬੁਨਿਆਦ ਸਿੱਖ ਇਤਿਹਾਸ ਸੀ। ਫਿਰ ਅਕਾਲੀ ਅਖਬਾਰ ਆਪ ਮਾਸਟਰ ਸੁੰਦਰ ਸਿੰਘ ਲਾਇਲਪੁਰ, ਮੰਗਲ ਸਿੰਘ ਤੇ ਹੋਰਨਾਂ ਨਾਲ ਮਿਲ ਕੇ ਲਾਹੌਰ ਤੋਂ ਕੱਢਿਆ। ਤਾਂ ਉਹਨਾਂ ਨੇ ਜਿਹੜਾ ਅਕਾਲੀ ਅਖਬਾਰ ਸੀ ਉਹ ਉੱਥੋਂ ਲਾਹੌਰ ਤੋਂ ਪ੍ਰਕਾਸ਼ਿਤ ਕਰਨ ਦੇ ਲਈ ਉਹਨਾਂ ਦੀ ਜਿਹੜੀ ਮਦਦ ਹੈ ਉਹ ਮਾਸਟਰ ਸੁੰਦਰ ਸਿੰਘ ਲਾਇਲਪੁਰ ਤੇ ਮੰਗਲ ਸਿੰਘ ਹੋਰਾਂ ਨੇ ਕੀਤੀ। ਫਿਰ ਅੱਗੇ ਹੈ ਜੀ ਜਿਹੜੀ ਹੈ ਉਹਨਾਂ ਦੀ ਕਵਿਤਾ ਧੁੰਮ ਪੈ ਗਈ ਤੇਰੇ ਨਾਮ ਦੀ ਕਵਿਤਾ ਦੀ ਸ਼ਲਾਘਾ ਗਿਆਨੀ ਈਸ਼ਰ ਸਿੰਘ ਤੇ ਪ੍ਰਿੰਸੀਪਲ ਤੇਜਾ ਸਿੰਘ ਨੇ ਕੀਤੀ। ਜਿਸ ਕਵਿਤਾ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਜਿਹੜਾ ਤਖੱਲਸ ਹੈ ਦਰਦ ਵਰਤਿਆ, ਉਸ ਕਵਿਤਾ ਦੇ ਵਿੱਚ ਉਸ ਕਵਿਤਾ ਦੀ ਜਿਹੜੀ ਪ੍ਰਸ਼ੰਸਾ ਸ਼ਲਾਘਾ ਹੈ ਉਸ ਦੀ ਈਸ਼ਰ ਸਿੰਘ ਤੇ ਪ੍ਰਿੰਸੀਪਲ ਤੇਜਾ ਸਿੰਘ ਦੋਵਾਂ ਨੇ ਕੀਤੀ। ਠੀਕ ਹੈ ਜੀ, ਇੱਥੋਂ ਤੱਕ ਹੈ ਜੀ ਉਹਨਾਂ ਦੇ ਜੀਵਨ ਦੀ ਤੇ ਉਹਨਾਂ ਦੇ ਕੰਮ ਦੀ ਜਿਹੜੀ ਹੈ ਬੇਸਿਕ ਜਾਣਕਾਰੀ। ਅੱਗੇ ਜਿਹੜੀਆਂ ਉਹਨਾਂ ਦੇ ਕਵਿਤਾਵਾਂ ਦੇ ਸੰਗ੍ਰਹਿ ਹਨ ਆਪਾਂ ਉਹਨਾਂ ਦੀ ਚਰਚਾ ਕਰਾਂਗੇ। ਜੇ ਇੱਥੋਂ ਤੱਕ ਕਿਸੇ ਦਾ ਕੋਈ ਸਵਾਲ ਜਾਂ ਪ੍ਰਸ਼ਨ ਹੈ ਤਾਂ ਉਹ ਪੁੱਛ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਅੱਗੇ ਚੱਲਦੇ ਹਾਂ ਜੀ ਉਹਨਾਂ ਦੇ ਕਾਵਿ ਸੰਗ੍ਰਹਿਾਂ ਬਾਰੇ ਵੀ ਉਹਨਾਂ ਨੇ ਕੀ ਕੀ ਜਿਹੜੀ ਹੈ ਕਿਹੜੇ ਕਿਹੜੇ ਕਾਵਿ ਸੰਗ੍ਰਹਿਾਂ ਦੀ ਰਚਨਾ ਕੀਤੀ ਤੇ ਕਿਹੜੀਆਂ ਕਵਿਤਾਵਾਂ ਉਹਨਾਂ ਦੇ ਵਿੱਚ ਇੰਪੋਰਟੈਂਟ ਹਨ। ਹਾਂਜੀ, ਠੀਕ ਹੈ ਜੀ। ਤਾਂ ਅੱਗੇ ਆਪਾਂ ਦੇਖਦੇ ਹਾਂ ਜੀ ਉਹਨਾਂ ਦੇ ਕਾਵਿ ਸੰਗ੍ਰਹਿ। ਤਾਂ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ ਤਾਂ ਉਹਨਾਂ ਦਾ ਕਾਵਿ ਸੰਗ੍ਰਹਿ ਆਉਂਦਾ ਜੀ 1912 ਦੇ ਵਿੱਚ ਉਪਕਾਰਾਂ ਦੀ ਵਣਗੀ। ਉਸ ਤੋਂ ਅੱਗੇ ਆਉਂਦਾ 1913 ਦੇ ਵਿੱਚ ਸਿੱਖ ਬੱਚਿਓ ਜਾਗੋ। ਤਾਂ ਇਹ ਦੋ ਜਿਹੜੇ ਕਾਵਿ ਸੰਗ੍ਰਹਿ, ਇਹਨਾਂ ਦੋਹਾਂ ਦੇ ਵਿੱਚ ਸਿੱਖ ਇਤਿਹਾਸ ਦੀਆਂ ਜਿਹੜੀਆਂ ਹਸਤੀਆਂ ਨੇ ਤੇ ਘਟਨਾਵਾਂ ਬਾਰੇ ਜ਼ਿਕਰ ਕੀਤਾ ਗਿਆ ਤੇ ਉਸ ਨਾਲ ਸੰਬੰਧਿਤ ਜਿਹੜੀਆਂ ਕਹਿ ਲਓ ਰਚਨਾਵਾਂ ਨੇ ਉਹ ਮਿਲਦੀਆਂ ਨੇ ਇਹ ਦੋਵਾਂ ਦੇ ਵਿੱਚ। ਜਿਹੜਾ ਹੈ ਉਪਕਾਰਾਂ ਦੀ ਵਣਗੀ ਤੇ ਸਿੱਖ ਬੱਚਿਓ ਜਾਗੋ ਵੀ, ਇਹਦੇ ਵਿੱਚ ਇਤਿਹਾਸਕ ਹਸਤੀਆਂ ਤੇ ਉਹਨਾਂ ਦੇ ਜੀਵਨ ਦੀਆਂ ਘਟਨਾਵਾਂ ਬਾਰੇ ਜਿਹੜੀਆਂ ਕਵਿਤਾਵਾਂ ਨੇ ਉਹ ਸ਼ਾਮਲ ਕੀਤੀਆਂ ਗਈਆਂ ਹਨ। ਨੈਕਸਟ ਅੱਗੇ ਆਪਾਂ ਦੇਖਦੇ ਹਾਂ ਉਹਨਾਂ ਦਾ ਜਿਹੜਾ ਕਾਵਿ ਸੰਗ੍ਰਹਿ ਆਉਂਦਾ ਹੈ 1919 ਦੇ ਵਿੱਚ ਦਰਦ ਸੁਨੇਹੇ। ਇਸ ਦੇ ਕੀ ਆ ਜਿਹੜੇ ਤਿੰਨ ਭਾਗ ਮੰਨੇ ਜਾਂਦੇ ਹਨ। ਠੀਕ ਹੈ ਜੀ, ਦਰਦ ਸੁਨੇਹੇ 1919 ਦੇ ਵਿੱਚ ਆਇਆ ਤੇ ਇਹਦੇ ਜਿਹੜੇ ਅੱਗੋਂ ਹੈ ਕਹਿ ਲਓ ਤਿੰਨ ਭਾਗ ਹੈ। ਤਾਂ ਜਿਹੜਾ ਦੂਜਾ ਭਾਗ ਹੈ ਉਹਨੂੰ ਅੱਗੋਂ ਚਾਰ ਭਾਗਾਂ ਦੇ ਵਿੱਚ ਵੰਡਿਆ ਗਿਆ। ਵੀ ਜਿਹੜਾ ਦਰਦ ਸੁਨੇਹੇ ਕਾਵਿ ਸੰਗ੍ਰਹਿ ਹੈ ਇਹਦੇ ਕੁੱਲ ਤਿੰਨ ਭਾਗ ਮੰਨੇ ਜਾਂਦੇ ਹੈ, ਪਰ ਇਹਨਾਂ ਤਿੰਨਾਂ ਭਾਗਾਂ ਦੇ ਵਿੱਚੋਂ ਜਿਹੜਾ ਦੂਸਰੇ ਨੰਬਰ ਵਾਲਾ ਭਾਗ ਹੈ ਉਸ ਨੂੰ ਅੱਗੋਂ ਚਾਰ ਜਿਹੜਾ ਹੈ ਉਹ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਠੀਕ ਹੈ ਜੀ, ਤਾਂ ਉਹ ਜਿਹੜੇ ਕਿਹੜੇ ਚਾਰ ਨੇ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ। ਜਿਹੜਾ ਦੂਜਾ ਭਾਗ ਅੱਗੋਂ ਚਾਰਾਂ ਦੇ ਵਿੱਚ ਵੰਡਿਆ ਗਿਆ।
ਪਹਿਲਾ ਹੈ ਸੁੱਤੀ ਕੌਮ ਨੂੰ ਹਲੂਣੇ, ਇਸ ਦੇ ਅੰਤਰਗਤ 15 ਕਵਿਤਾਵਾਂ ਸ਼ਾਮਲ ਕੀਤੀਆਂ ਗਈਆਂ। ਉਸ ਤੋਂ ਬਾਅਦ ਦੂਜੇ ਨੰਬਰ ਦਾ ਭਾਗ ਹੈ ਜਿਹੜਾ ਦੂਜੇ ਦਾ ਦੂਜਾ ਪਾਰਟ ਹੈ ਪਿਆਰੇ ਗੁਰਧਾਮ, ਇਸ ਦੇ ਅੰਤਰਗਤ ਇਸ ਭਾਗ ਦੇ ਵਿੱਚ 7 ਕਵਿਤਾਵਾਂ ਸ਼ਾਮਲ ਕੀਤੀਆਂ ਗਈਆਂ। ਇਹਦੇ ਵਿੱਚ ਜਿਹੜੀਆਂ ਕਵਿਤਾਵਾਂ ਨੇ ਉਹ ਅੰਗਰੇਜ਼ ਸਰਕਾਰ ਵੱਲੋਂ ਸਿੱਖਾਂ ਦੇ ਗੁਰਧਾਮਾਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਹੈ, ਗੁਰਦੁਆਰਿਆਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਕੀਤੀ ਜਾਂਦੀ ਹੈ, ਉਸ ਬਾਰੇ ਕਵਿਤਾਵਾਂ ਹਨ। ਤੇ ਉਸ ਤੋਂ ਬਾਅਦ ਹੈ ਜੀ ਤੀਜੇ ਨੰਬਰ ਤੇ ਆਉਂਦਾ ਹੈ ਦੇਸ਼ ਭਗਤ ਦੀ ਵਾਓ। ਦੇਸ਼ ਭਗਤ ਦੀ ਵਾਓ ਜਿਹੜਾ ਦੂਜੇ ਭਾਗ ਦਾ ਤੀਜਾ ਪਾਰਟ ਹੈ ਉਹ ਹੈ, ਤੇ ਇਹਦੇ ਵਿੱਚ 7 ਕਵਿਤਾਵਾਂ ਸ਼ਾਮਲ ਕੀਤੀਆਂ ਗਈਆਂ ਜਿਹੜੀਆਂ ਕਿ ਦੇਸ਼ ਵਾਸੀ ਜਿਹੜੇ ਆ ਲੋਕ ਹੈ ਜੇਲ੍ਹ ਜਾਣ, ਜਲਾਵਤਨ ਕੀਤੇ ਜਾਂਦੇ ਆ, ਭਗਤਾਂ ਉੱਪਰ ਅਨੇਕਾਂ ਪ੍ਰਕਾਰ ਦੇ ਜਿਹੜੇ ਜ਼ੁਲਮ ਕੀਤੇ ਜਾਂਦੇ ਆ, ਉਹਨਾਂ ਨੂੰ ਬਿਆਨ ਕਰਦੀਆਂ ਕਵਿਤਾਵਾਂ ਸ਼ਾਮਲ ਹਨ ਇਸ ਭਾਗ ਦੇ ਵਿੱਚ। ਫਿਰ ਹੈ ਚੌਥਾ ਭਾਗ, ਦੂਜੇ ਭਾਗ ਦਾ ਜਿਹੜਾ ਚੌਥਾ ਪਾਰਟ ਹੈ ਫੁਟਕਲ ਕਵਿਤਾਵਾਂ, ਇਸ ਭਾਗ ਦੇ ਵਿੱਚ 13 ਕਵਿਤਾਵਾਂ ਸ਼ਾਮਲ ਹੈ। ਤੇ ਇਹ ਜਿਹੜੇ ਭਾਗ ਹੈ ਨਾ ਇਹਦੇ ਦਰਦ ਸੁਨੇਹੇ ਦੇ, 1922 ਦੇ ਵਿੱਚ ਦਰਦ ਸੁਨੇਹੇ ਆ ਜਿਹੜੇ ਦੋ ਭਾਗ ਇਕੱਠੇ ਕਰਕੇ ਛਾਪੇ ਗਏ ਸੀ, ਜਿਹਦੀ ਭੂਮਿਕਾ ਪ੍ਰਿੰਸੀਪਲ ਤੇਜਾ ਸਿੰਘ ਨੇ ਤੇ ਅੰਤ ਵਿੱਚ ਸੰਖੇਪ ਬੜੇ ਭਾਵ ਰੂਪਕ ਢੰਗ ਦੇ ਨਾਲ ਪੇਸ਼ ਕੀਤਾ ਗਿਆ। ਤੇ ਮਗਰੋਂ 1924 ਦੇ ਵਿੱਚ ਦਰਦ ਸੁਨੇਹੇ ਦਾ ਤੀਜਾ ਭਾਗ ਛਪਵਾਇਆ, ਇਸ ਦੇ ਵਿੱਚ ਕੁੱਲ 28 ਕਵਿਤਾਵਾਂ ਹਨ। ਠੀਕ ਹੈ ਜੀ। ਤਾਂ ਇਹ ਅੱਗੋਂ ਜਿਹੜੇ ਦੋ ਭਾਗ ਹੈ ਦਰਦ ਸੁਨੇਹੇ ਦੇ, ਉਹ ਹੈ ਵੀ ਪਹਿਲੇ ਭਾਗ ਦੇ ਵਿੱਚ 1922 ਦੇ ਵਿੱਚ ਉਹ ਪ੍ਰਕਾਸ਼ਿਤ ਕਰਵਾਇਆ ਗਿਆ, ਜਿਹਦੀ ਭੂਮਿਕਾ ਪ੍ਰਿੰਸੀਪਲ ਤੇਜਾ ਸਿੰਘ ਨੇ ਲਿਖੀ। ਉਸ ਤੋਂ ਬਾਅਦ 1924 ਦੇ ਵਿੱਚ ਆਇਆ ਦਰਦ ਸੁਨੇਹੇ ਦਾ ਜਿਹੜਾ ਤੀਜਾ ਭਾਗ ਹੈ ਉਹ ਛਪਿਆ, ਜਿਹਦੇ ਵਿੱਚ 28 ਕਵਿਤਾਵਾਂ ਸਨ। ਠੀਕ ਹੈ ਜੀ। ਅੱਗੇ ਆਪਾਂ ਦੇਖਦੇ ਹਾਂ ਦੂਜਾ ਕਾਵਿ ਸੰਗ੍ਰਹਿ ਉਹਨਾਂ ਦਾ 1941 ਦੇ ਵਿੱਚ, ਸੌਰੀ 1950 ਦੇ ਵਿੱਚ ਆਇਆ ਹੋਰ ਅਗੇਰੇ। ਤੇ ਹੋਰ ਅਗੇਰੇ ਨੂੰ ਕੀ ਹੈ ਜਿਹੜਾ ਹੈ ਉਹ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ। ਪਹਿਲੇ ਭਾਗ ਦੇ ਵਿੱਚ ਜਿਹੜਾ ਹੈ ਪਹਿਲਾ ਭਾਗ, ਉਹਦੇ ਵਿੱਚ 1942 ਤੋਂ ਲੈ ਕੇ 1950 ਤੱਕ ਦੀਆਂ ਕਵਿਤਾਵਾਂ ਦਰਜ ਕੀਤੀਆਂ ਗਈਆਂ। ਦੂਸਰੇ ਭਾਗ ਦੇ ਵਿੱਚ ਕੁਝ ਪਿਛਲੀਆਂ ਯਾਦਾਂ ਤੇ ਸਿਰਲੇਖ ਜਿਹੜੇ 1930 ਤੋਂ 42 ਤੱਕ ਦੇ ਸੀ, ਉਹ ਕਵਿਤਾਵਾਂ ਨੂੰ ਸ਼ਾਮਲ ਕੀਤਾ ਗਿਆ। ਤੇ ਜਿਹੜਾ ਤੀਜਾ ਭਾਗ ਹੈ ਹੋਰ ਅਗੇਰੇ ਦਾ, ਉਹਦੇ ਵਿੱਚ ਇਸ ਸਿਰਲੇਖ ਹੇਠ ਹੋਰ ਅਗੇਰੇ ਸਿਰਲੇਖ ਹੇਠ ਜਿਹੜਾ ਹੈ ਯੋਲ ਕੈਂਪ ਜੇਲ੍ਹ 1949 ਦੇ ਵਿੱਚ ਉਸ ਸਿਰਲੇਖ ਹੇਠ ਇੱਕ ਲੰਬੀ ਕਵਿਤਾ ਨੂੰ ਕਹਿ ਲਓ ਪ੍ਰਕਾਸ਼ਿਤ ਕਰਵਾਇਆ ਗਿਆ। ਇਸ ਤੋਂ ਬਿਨਾਂ ਹੋਣੀ ਦੀ ਲਲਕਾਰ ਨਾਂ ਦੀ ਜਿਹੜੀ ਕਵਿਤਾ ਆ ਉਹ ਰੁਬਾਈਆਂ ਦੇ ਸਿਰਲੇਖ ਹੇਠ 4 ਤੇ ਸੋਣ ਸੁਰਾਹੀ ਦੇ ਸਿਰਲੇਖ ਹੇਠ 15 ਰੁਬਾਈਆਂ ਨੂੰ ਅੰਕਿਤ ਕੀਤਾ ਗਿਆ। ਠੀਕ ਹੈ ਜੀ। ਇਹ ਇੰਪੋਰਟੈਂਟ ਇਨਫੋਰਮੇਸ਼ਨ ਹੈ ਆਪਣੇ ਲਈ ਕਿ ਜਿਹੜਾ ਹੋਰ ਅਗੇਰੇ ਭਾਗ ਦੇ ਅਧੀਨ ਜਿਹੜਾ ਤੀਜਾ ਭਾਗ ਪ੍ਰਕਾਸ਼ਿਤ ਹੋਇਆ, ਉਹਦੇ ਅੰਦਰ ਯੋਲ ਕੈਂਪ ਜੇਲ੍ਹ 1949 ਦਾ ਜਿਹੜਾ ਸਿਰਲੇਖ ਹੈ ਉਹ ਦੇ ਕੇ ਉਹਦੇ ਅੰਤਰਗਤ ਇੱਕ ਲੰਬੀ ਕਵਿਤਾ ਛਾਪੀ ਗਈ। ਇਹਦੇ ਤੋਂ ਬਿਨਾਂ ਹੋਣੀ ਦੀ ਲਲਕਾਰ ਕਵਿਤਾ ਰੁਬਾਈਆਂ ਦੇ ਸਿਰਲੇਖ ਹੇਠ ਛਪੀ, ਜਿਹਦੇ ਵਿੱਚ 4 ਰੁਬਾਈਆਂ ਸੀ। ਤੇ ਉਸ ਤੋਂ ਬਾਅਦ ਸੋਣ ਸੁਰਾਹੀ ਸਿਰਲੇਖ ਹੇਠ ਜਿਹੜੀ ਰੁਬਾਈ ਛਪੀ, ਉਹਦੇ ਵਿੱਚ 15 ਰੁਬਾਈਆਂ ਨੂੰ ਸ਼ਾਮਲ ਕੀਤਾ ਗਿਆ ਸੀ। ਠੀਕ ਹੈ ਜੀ।
ਤਾਂ ਨੈਕਸਟ ਆਪਾਂ ਅੱਗੇ ਦੇਖਦੇ ਹਾਂ, 1941 ਦੇ ਵਿੱਚ ਆਇਆ ਉਹਨਾਂ ਦਾ ਕਾਵਿ ਸੰਗ੍ਰਹਿ ਕਿਸਾਨ ਦੀਆਂ ਆਹੀ। ਇਸ ਦੇ ਵਿੱਚ ਜਿਹੜੀਆਂ ਕਵਿਤਾਵਾਂ ਤੇ ਕਹਾਣੀਆਂ ਸ਼ਾਮਲ ਕੀਤੀਆਂ ਗਈਆਂ। ਕਿਸਾਨ ਦੀਆਂ ਆਹੀ ਕਾਵਿ ਸੰਗ੍ਰਹਿ ਦੇ ਵਿੱਚ ਕਵਿਤਾਵਾਂ ਤੇ ਕਹਾਣੀਆਂ ਦੋਨਾਂ ਨੂੰ ਸ਼ਾਮਲ ਕੀਤਾ ਗਿਆ, ਜਿਹਦੇ ਵਿੱਚ ਕੀ ਹੈ, ਕਵਿਤਾਵਾਂ ਗੀਤਾਂ ਤੋਂ ਇਲਾਵਾ ਪੰਜ ਕਹਾਣੀਆਂ ਹੈ। ਇਸ ਸੰਗ੍ਰਹਿ ਦੀਆਂ ਜਿਹੜੀਆਂ ਕਵਿਤਾਵਾਂ ਨੇ ਉਹ ਦਰਦ ਨੇ ਦੇਸ਼ ਦੀ ਗਰੀਬੀ, ਕਿਸਾਨਾਂ ਦੇ ਦੁੱਖ ਨੂੰ ਬਹੁਤ ਕਲਾਤਮਕ ਢੰਗ ਦੇ ਨਾਲ ਪੇਸ਼ ਕੀਤਾ, ਜਿਹੜੀਆਂ ਇਸ ਸੰਗ੍ਰਹਿ ਦੇ ਵਿੱਚ ਕਹਿ ਲਓ ਕਵਿਤਾਵਾਂ ਹਨ। ਠੀਕ ਹੈ ਜੀ। ਨੈਕਸਟ ਆਪਾਂ ਅੱਗੇ ਦੇਖਦੇ ਹਾਂ, 1954 ਦੇ ਵਿੱਚ ਆਉਂਦਾ ਹੈ ਕਾਵਿ ਸੰਗ੍ਰਹਿ ਚੋਣਵੇਂ ਦਰਦ ਸੁਨੇਹੇ। ਤਾਂ ਚੋਣਵੇਂ ਦਰਦ ਸੁਨੇਹੇ ਜਿਹੜਾ ਇਹਨਾਂ ਦੀ ਅੰਤਿਮ ਰਚਨਾ ਹੈ, ਇਹ ਵੀ ਅੱਗੋਂ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਠੀਕ ਹੈ ਜੀ। ਤਾਂ ਨੈਕਸਟ ਦੇਖਦੇ ਹਾਂ। ਤਾਂ ਇਹਦੇ ਜਿਹੜੇ ਅੱਗੇ ਆਉਂਦਾ ਹੈ, ਹਨਾ, ਅੱਗੇ ਹੈ ਕਹਾਣੀ ਸੰਗ੍ਰਹਿ ਆਉਂਦੇ ਆ ਇਹਨਾਂ ਦਰਦ ਕਹਿ ਲਓ ਹੀਰਾ ਸਿੰਘ ਦਰਦ ਦੇ। ਤਾਂ ਕਹਾਣੀ ਸੰਗ੍ਰਹਿ ਇਹਨਾਂ ਨੇ ਦੋ ਲਿਖੇ, 1940 ਦੇ ਵਿੱਚ ਪੰਜਾਬੀ ਸੱਧਰਾਂ ਤੇ 1953 ਦੇ ਵਿੱਚ ਆਸ ਦੀ ਤੰਦ। ਉਸ ਤੋਂ ਅੱਗੇ ਹੈ ਜੀ ਉਹਨਾਂ ਦਾ ਸਫ਼ਰਨਾਮਾ, ਜਿਹੜਾ ਕੀ ਹੈ ਬ੍ਰਿਜ ਭੂਮੀ ਤੇ ਮਲਾਇਆ ਦੀ ਯਾਤਰਾ ਬਾਰੇ ਹੈ। ਸਫ਼ਰਨਾਮਾ ਹੈ ਹੀਰਾ ਸਿੰਘ ਦਰਦ ਦਾ ਬ੍ਰਿਜ ਭੂਮੀ ਤੇ ਮਲਾਇਆ ਦੀ ਯਾਤਰਾ। ਅੱਗੇ ਉਹਨਾਂ ਦੀਆਂ ਜੀਵਨੀਆਂ ਤੇ ਯਾਦਾਂ ਦੀ ਗੱਲ ਕਰਦੇ ਹਾਂ, ਜਿਹੜੀਆਂ ਕਿ 1952 ਦੇ ਵਿੱਚ ਨਵੀਨ ਭਾਰਤ ਦੇ ਰਾਜਸੀ ਆਗੂ, ਫਿਰ ਭਾਰਤ ਦੇ ਬੰਦੀ ਛੋੜ, ਗਾਂਧੀ ਜੀ ਦੀਆਂ ਸਿਮਰਤੀਆਂ, ਇਹ ਉਹਨਾਂ ਦੀਆਂ ਜੀਵਨ ਤੇ ਯਾਦਾਂ ਦੇ ਅੰਤਰਗਤ ਆਉਂਦਾ। ਤੇ ਫਿਰ 1956 ਦੇ ਵਿੱਚ ਮੇਰੀਆਂ ਕੁਝ ਇਤਿਹਾਸਕ ਯਾਦਾਂ। ਠੀਕ ਹੈ ਜੀ। ਫਿਰ ਅੱਗੇ ਉਹਨਾਂ ਦੇ ਫੁੱਟਕਲ ਜਿਹੜੀਆਂ ਰਚਨਾਵਾਂ ਨੇ, ਉਹਨਾਂ ਦੇ ਵਿੱਚ ਆਉਂਦਾ ਹੈ ਪੰਜਾਬੀ ਸੂਬੇ ਦੀ ਸਮੱਸਿਆ, 1950 ਦੇ ਵਿੱਚ ਪੰਥ ਧਰਮ ਤੇ ਰਾਜਨੀਤਿਕ ਸਿਧਾਂਤਕ ਪੁਸਤਕ ਹੈ। ਫਿਰ 1953 ਦੇ ਵਿੱਚ ਪੰਜਾਬੀ ਸਾਹਿਤ ਦਾ ਇਤਿਹਾਸ। ਨੈਕਸਟ ਆਉਂਦਾ ਹੈ ਗਦਰ ਪਾਰਟੀ ਦੀ ਸੰਖੇਪ ਕਹਾਣੀ, ਇਹ ਵੀ ਇਤਿਹਾਸਕ ਪੁਸਤਕ ਹੈ। ਸੋਸ਼ਲਿਜ਼ਮ ਕੀ ਹੈ, ਫਾਸਿਜ਼ਮ ਕੀ ਹੈ, ਤਾਂ ਇਹ ਦੋ ਰਚਨਾਵਾਂ ਨੇ ਉਹਨਾਂ ਦੀਆਂ। ਤਾਂ ਇੱਥੋਂ ਤੱਕ ਹੁੰਦੇ ਹੈ ਜੀ ਕੰਪਲੀਟ ਆਪਣੇ ਜਿਹੜੇ ਹੀਰਾ ਸਿੰਘ ਦਰਦ ਹਨ। ਤੇ ਇੱਥੋਂ ਤੱਕ ਦਾ ਜੇ ਕਿਸੇ ਨੂੰ ਕੁਝ ਡਾਊਟ ਪ੍ਰਸ਼ਨ ਹੈ ਤਾਂ ਉਹ ਪੁੱਛ ਸਕਦਾ ਹੈ ਜੀ। ਤੇ ਅੱਜ ਆਪਣਾ ਜਿਹੜਾ ਹੀਰਾ ਸਿੰਘ ਦਰਦ ਹੈ ਉਹ ਵੀ ਕੰਪਲੀਟ ਹੋ ਚੁੱਕਿਆ। ਹਾਂਜੀ, ਤਾਂ ਇੱਕ ਮੈਂ ਤੁਹਾਨੂੰ ਇੱਥੇ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਹੈ ਨਾ ਹੀਰਾ ਸਿੰਘ ਦਰਦ ਦੀਆਂ ਜਿਹੜੀਆਂ ਕਵਿਤਾਵਾਂ ਨੇ ਉਹਨਾਂ ਨੂੰ ਪੰਜ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਜਿਵੇਂ ਪਹਿਲੇ ਦੌਰ ਦੀ ਕਵਿਤਾ ਦੇ ਵਿੱਚ ਸਿੱਖ ਜਜ਼ਬਾਤਾਂ ਦੀ ਪ੍ਰਧਾਨਗੀ ਹੈ, ਠੀਕ ਹੈ। ਪਹਿਲੇ ਤੇ ਦੂਜੇ ਦੌਰ ਦੀਆਂ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਨੇ ਉਹਦੇ ਵਿੱਚ ਸਿੱਖ ਜਜ਼ਬਾਤਾਂ ਦੀ ਪ੍ਰਧਾਨਗੀ ਹੈ। ਤੀਜੇ ਤੇ ਚੌਥੇ ਦੌਰ ਦੀ ਜਿਹੜੀ ਕਵਿਤਾ ਉਹਦੇ ਵਿੱਚ ਅੰਗਰੇਜ਼ੀ ਸਾਮਰਾਜ ਪ੍ਰਤੀ ਨਫ਼ਰਤ ਤੇ ਆਜ਼ਾਦੀ ਪ੍ਰਤੀ ਤੜਫ ਨੂੰ ਪੇਸ਼ ਕੀਤਾ ਗਿਆ। ਪੰਜਵੇਂ ਦੌਰ ਦੀ ਜਿਹੜੀ ਕਵਿਤਾ ਹੈ ਉਹਦੇ ਵਿੱਚ ਆਜ਼ਾਦੀ ਤੋਂ ਨਿਰਾਸ਼ ਹੋ ਕੇ ਆਰਥਿਕ ਕਾਣੀ ਵੰਡ ਨੂੰ ਦੂਰ ਕਰਨ ਦੇ ਲਈ ਜਿਹੜੀਆਂ ਕਵਿਤਾਵਾਂ ਨੇ ਉਹ ਲਿਖੀਆਂ ਗਈਆਂ ਹਨ। ਠੀਕ ਹੈ ਜੀ। ਤਾਂ ਇਹ ਪੰਜ ਦੌਰਾਂ ਦੀਆਂ ਉਹਨਾਂ ਦੀਆਂ ਕਵਿਤਾਵਾਂ ਮੰਨੀਆਂ ਜਾਂਦੀਆਂ ਨੇ।
ਤੇ ਇੱਕ ਉਹਨਾਂ ਦੀਆਂ ਨਾ ਕੁਝ ਕਵਿਤਾਵਾਂ ਨੇ ਜਿਨ੍ਹਾਂ ਦੇ ਵਿਸ਼ੇ ਹੈ, ਜਿਵੇਂ ਹੀਰਾ ਸਿੰਘ ਦਰਦ ਦੀਆਂ ਕੁਝ ਕਵਿਤਾਵਾਂ ਤੇ ਉਹਨਾਂ ਦੇ ਜਿਹੜੇ ਵਿਸ਼ੇ ਆ ਉਹ ਇੰਪੋਰਟੈਂਟ ਹੈ, ਜਿਵੇਂ ਹਾਏ ਪਾਣੀ ਕਵਿਤਾ। ਇਸ ਕਵਿਤਾ ਦੇ ਵਿੱਚ ਅਛੂਤਾਂ ਉੱਪਰ ਹੁੰਦੇ ਜ਼ੁਲਮਾਂ ਦਾ ਵਰਣਨ ਕੀਤਾ ਗਿਆ ਹੈ। ਅਲੱਗ ਜਿਹਾ ਕਹਿ ਲਓ ਵਿਸ਼ਾ ਉਹਨਾਂ ਨੇ ਚੁਣਿਆ। ਹਾਏ ਪਾਣੀ ਕਵਿਤਾ ਦੇ ਵਿੱਚ ਜਿਹੜੇ ਅਛੂਤ ਕਹਿ ਲਓ ਜਿਹੜੇ ਮੰਨੇ ਜਾਂਦੇ ਸੀ, ਉਹਨਾਂ ਦੇ ਉੱਪਰ ਵਿਅੰਗ ਕੀਤਾ ਗਿਆ ਹੈ। ਉਸ ਤੋਂ ਅੱਗੇ ਤੈਂ ਕੀ ਦਰਦ ਨਾ ਆਇਆ ਜਿਹੜੀ ਇਹਨਾਂ ਦੀ ਕਵਿਤਾ ਸੀਗੀ, 13 ਅਕਤੂਬਰ 1919 ਨੂੰ ਇਹ ਕਵਿਤਾ ਹੈ ਜਿਹੜੀ ਉਹ ਲਿਖੀ ਗਈ ਸੀ ਤੇ ਇਹਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਉਪਕਾਰਾਂ ਦਾ ਜ਼ਿਕਰ ਕੀਤਾ ਤੇ ਬਾਬਰ ਦੇ ਹੱਲੇ ਦੇ ਨਾਲ ਹੋਈ ਤਬਾਹੀ ਦੀ ਗੱਲ ਕੀਤੀ ਹੈ ਵੀ ਗੁਰੂ ਨਾਨਕ ਦੇਵ ਜੀ ਨੇ ਕੀ ਉਪਕਾਰ ਕੀਤਾ ਲੋਕਾਂ ਦੇ ਉੱਪਰ ਤੇ ਉਸ ਸਮੇਂ ਜਿਹੜਾ ਕਹਿ ਲਓ ਬਾਬਰ ਨੇ ਹਮਲਾ ਕੀਤਾ ਸੀ ਤਾਂ ਉਦੋਂ ਕੀ ਕਹਿ ਲਓ ਤਬਾਹੀ ਹੋਈ, ਉਸ ਦਾ ਚਿੱਤਰ ਪੇਸ਼ ਕੀਤਾ ਗਿਆ। ਹੁਣ ਇਹ ਜਿਹੜੀ ਕਵਿਤਾ ਹੈ ਉਹਦੀਆਂ ਦੋ ਸਤਰਾਂ ਨੇ। ਅੱਖਾਂ ਨਾਲ ਨਾ ਦਿਸੇ ਤਸਵੀਰ ਤੇਰੀ, ਕੁਦਰਤ ਦੇਖ ਕੇ ਮੂੰਹ ਥੀਂ ਵਾਹ ਨਿਕਲੇ, ਕਣੀ ਦਰਦ ਦੀ ਕੋਈ ਖਿਲਾਰੀਆ ਵੇ, ਐਡੇ ਵਗ ਕੇ ਸਭ ਪਰਵਾਹ ਨਿਕਲੇ। ਤਾਂ ਇਹ ਤੈਂ ਕੀ ਦਰਦ ਨਾ ਆਇਆ ਕਵਿਤਾ ਦੀਆਂ ਕੋਈ ਦੋ ਸਤਰਾਂ ਨੇ ਜਿਹੜੀਆਂ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਹਨ। ਠੀਕ ਹੈ ਜੀ। ਤਾਂ ਇਹ ਸਾਰੀਆਂ ਕਵਿਤਾਵਾਂ ਦੇ ਵਿੱਚੋਂ ਉਹਨਾਂ ਦੀਆਂ ਜਿਹੜੀਆਂ ਹੀਰਾ ਸਿੰਘ ਦਰਦ ਦੀਆਂ ਕਵਿਤਾਵਾਂ ਨੇ, ਜਿਵੇਂ ਕੌਮੀ ਝੋਕ, ਤੇਰੇ ਮੂੰਹ ਵਿੱਚ ਜ਼ੁਬਾਨ ਨਹੀਂ, ਸਰੀਂਹ ਦੀਆਂ ਛਾਵਾਂ, ਇਹ ਜੇਲ੍ਹ ਯਾਤਰਾ ਨਾਲ ਸੰਬੰਧਿਤ ਹੈ ਜਿਹੜੀ ਸਰੀਂਹ ਦੀਆਂ ਛਾਵਾਂ ਕਵਿਤਾ ਹੈ। ਨੈਕਸਟ ਹੈ ਰਾਵੀ ਝਨਾਂ ਦੇ ਵੈਣ, ਧਰਤੀ ਮਾਤਾ ਬੋਲ, ਅਧੂਰੀਆਂ ਸੱਧਰਾਂ, ਉਪਕਾਰੀ ਹੰਝੂ, ਜਲਿਆਂ ਵਾਲੇ ਬਾਗ ਦੀ ਵਿਸਾਖੀ, ਜੀਵਨ ਕਣੀਆਂ ਤੇ ਬਾਹੂਬਲ ਤੇ ਭਰੋਸੇ। ਇਹ ਉਹਨਾਂ ਦੀਆਂ ਉੱਤਮ ਰਚਨਾਵਾਂ ਮੰਨੀਆਂ ਜਾਂਦੀਆਂ ਨੇ ਹੀਰਾ ਸਿੰਘ ਦਰਦ ਦੀਆਂ, ਜਿਹੜੀਆਂ ਪੁੱਛੀਆਂ ਜਾ ਸਕਦੀਆਂ ਨੇ, ਇੰਪੋਰਟੈਂਟ ਹੈ ਜਿਹੜੀਆਂ ਹਨਾ, ਜਿਨ੍ਹਾਂ ਬਾਰੇ ਆਮ ਗੱਲਬਾਤ ਹੋ ਸਕਦੀ ਹੈ। ਤੇ ਉਸ ਤੋਂ ਅੱਗੇ ਉਹ ਕਹਿੰਦੇ ਵੀ ਜਿਹੜਾ ਇਹ ਕਵਿਤਾਵਾਂ ਨੇ ਇਹ ਉਹਨਾਂ ਦੀ ਉੱਤਮ ਰਚਨਾ ਮੰਨੀਆਂ ਗਈਆਂ ਨੇ ਹੀਰਾ ਸਿੰਘ ਦਰਦ ਦੀਆਂ। ਠੀਕ ਹੈ ਜੀ। ਤੇ ਜਿਹੜਾ ਉਹਨਾਂ ਦਾ ਮਾਸਿਕ ਪੱਤਰ ਹੈ ਨਾ ਜੀ ਫੁਲਵਾੜੀ, ਤੋਂ ਉਹਦੇ ਵਿੱਚ 150 ਤੋਂ ਵੱਧ ਕਵਿਤਾਵਾਂ ਛਪੀਆਂ ਸੀਗੀਆਂ, ਕਹਿ ਲਓ ਹੀਰਾ ਸਿੰਘ ਦਰਦ ਦੀਆਂ ਫੁਲਵਾੜੀ ਪੱਤਰ ਦੇ ਵਿੱਚ 150 ਤੋਂ ਵੱਧ ਕਵਿਤਾਵਾਂ ਪ੍ਰਕਾਸ਼ਿਤ ਹੋਈਆਂ ਸੀ। ਇਸ ਤੋਂ ਇਲਾਵਾ ਅਕਾਲੀ, ਲਾਲ ਸਵੇਰਾ, ਨਵਾਂ ਯੁੱਗ ਤੇ ਰੋਜ਼ਾਨਾ ਕੌਮੀ ਦਰਦ, ਇਹ ਵੀ ਉਸ ਦੀਆਂ ਜਿਹੜੀਆਂ ਕਵਿਤਾਵਾਂ ਇਹਨਾਂ ਅਖਬਾਰਾਂ ਦੇ ਵਿੱਚ ਵੀ ਛਪਦੀਆਂ ਰਹੀਆਂ ਸਨ। ਠੀਕ ਹੈ ਜੀ। ਤਾਂ ਇੱਥੇ ਕੰਪਲੀਟ ਹੁੰਦਾ ਹੈ ਜੀ ਆਪਣਾ ਹੀਰਾ ਸਿੰਘ ਦਰਦ। ਜੇ ਕਿਸੇ ਦਾ ਕੋਈ ਸਵਾਲ ਪ੍ਰਸ਼ਨ ਹੈ ਤਾਂ ਉਹ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਜੀ ਵਿਸ਼ਰਾਮ ਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਰਾਈਟਰ ਦੇ ਨਾਲ। ਕੱਲ੍ਹ ਨੂੰ ਕਰਾਂਗੇ ਜੀ ਨੰਦ ਲਾਲ ਨੂਰਪੁਰੀ। ਸੋ ਕਲਾਸ ਤੋਂ ਬਾਅਦ ਆਪਦੇ ਕੀਮਤੀ ਸੁਝਾਅ ਜ਼ਰੂਰ ਦੇ ਕੇ ਜਾਣਾ ਜੀ। ਹਾਂਜੀ, ਧੰਨਵਾਦ ਜੀ, ਸਭ ਦਾ ਧੰਨਵਾਦ ਜੀ। ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਅਗਲੀ ਕਲਾਸ ਦੇ ਵਿੱਚ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।